ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਜੀ ਚਾਟ ਪਾਪੜੀ ਘਰੇ ਤਿਆਰ ਕਰਨ। ਇਹ ਆਪਣੇ ਪਾਪੜੀ ਲਈ ਹੈ ਜੀ, ਤੇ ਇਹ ਹੈਗੀ ਆ ਜੀ ਇਮਲੀ ਦੀ ਚਟਨੀ, ਇਹ ਪੁਦੀਨਾ, ਹਰਾ ਧਨੀਆ ਤੇ ਹਰੀ ਮਿਰਚ ਤੇ ਲਸਣ ਦੀ ਚਟਨੀ। ਇਹ ਆਪਾਂ ਨੇ ਦਹੀਂ ਲਿਆ ਹੈ ਜੀ। ਦਹੀਂ ਆਪਾਂ ਨੇ ਚੀਨੀ ਨਹੀਂ ਪਾਈ, ਸ਼ੱਕਰ ਪਾਈ ਹੈ। ਸ਼ੱਕਰ ਪਾ ਕੇ ਆਪਾਂ ਨੇ ਇਹਨੂੰ ਫੈਂਟ ਲਿਆ। ਇਹ ਆਪਾਂ ਨੇ ਡਰਾਈ ਫਰੂਟ ਲਏ ਆ ਜੀ ਸਾਰੇ। ਇਹ ਹੋ ਗਏ ਭੁਜੀਆ ਨਮਕੀਨ, ਇਹ ਬੂੰਦੀ ਤੇ ਬਰੀਕ ਕੱਟ ਕੇ ਪਿਆਜ਼। ਬਣੇ ਰਹੋ ਜੀ ਵੀਡੀਓ ਤੇ। ਆ ਦੇਖੋ ਜੀ, ਇੰਨੀ ਕੁ ਪਾਪੜੀ ਆਪਾਂ ਕਰਸ਼ ਕਰਕੇ ਪਾਵਾਂਗੇ। ਜੇ ਤੁਹਾਡਾ ਮਨ ਕਰੇ ਕੁਛ ਵੀ ਖਾਣ ਦਾ, ਤੁਸੀਂ ਘਰੇ ਬਣਾ ਕੇ ਖਾ ਸਕਦੇ ਆ। ਹੁਣ ਆਪਾਂ ਦਹੀਂ ਸਰਵ ਕਰਾਂਗੇ ਜੀ। ਦਹੀਂ ਐਡ ਕਰਾਂਗੇ, ਮਿੱਠਾ ਦਹੀਂ ਹੈ ਜੀ। ਸ਼ੱਕਰ ਪਾ ਕੇ ਆਪਾਂ ਨੇ ਫੈਂਟ ਲਿਆ ਸੀ, ਚੀਨੀ ਬਿਲਕੁਲ ਨਹੀਂ ਵਰਤਦੇ ਜੀ। ਤੇ ਹੁਣ ਪਾਵਾਂਗੇ ਆਪਾਂ ਹਰੀ ਚਟਨੀ। ਆਪਾਂ ਦੋ ਪਲੇਟਾਂ ਤਿਆਰ ਕਰਾਂਗੇ। ਤੁਸੀਂ ਘਰੇ ਬਣਾ ਕੇ ਖਾ ਸਕਦੇ ਆ ਜੀ, ਬਹੁਤ ਵਧੀਆ ਟੇਸਟ ਬਣਦਾ ਏ। ਜਦੋਂ ਕੁਛ ਖਾਣ ਦਾ ਮਨ ਹੋਵੇ ਤਾਂ ਆਪਾਂ ਘਰੇ ਬਣਾ ਕੇ ਇੱਦਾਂ ਹੀ। ਇਹ ਡਰਾਈ ਫਰੂਟ ਜਿਹੜੇ ਆਪਾਂ ਮਿਕਸ ਕਰਕੇ ਸਾਰੇ ਥੋੜ੍ਹੇ ਥੋੜ੍ਹੇ ਪਾ ਲਾਂਗੇ। ਥੋੜ੍ਹਾ ਜਿਹਾ ਪਾਵਾਂਗੇ ਜੀ ਭੁਜੀਆ ਨਮਕੀਨ। ਹੁਣ ਪਾਵਾਂਗੇ ਜੀ ਪਿਆਜ਼। ਥੋੜ੍ਹੀ ਜਿਹੀ ਕੁ ਪਾਵਾਂਗੇ ਜੀ ਲਾਲ ਮਿਰਚ। ਚਾਟ ਦਾ ਮਤਲਬ ਹੁੰਦਾ ਹੈ ਚਟਪਟੀ, ਥੋੜ੍ਹਾ ਸਪਾਈਸੀ ਵਧੀਆ ਲੱਗਦਾ ਇੱਦਾਂ ਦਾ ਫੂਡ। ਆਪਾਂ ਕਦੇ ਕਦੇ ਖਾਣਾ ਹੁੰਦਾ, ਆਪਾਂ ਕਿਹੜੇ ਡੇਲੀ ਖਾਂਦੇ ਹਾਂ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਵਧੀਆ, ਨਾਲੇ ਸਸਤਾ ਬਣਦਾ ਹੈ ਅਤੇ ਨਾਲੇ ਸੌਖਾ। ਜਦੋਂ ਆਪਾਂ ਕਈ ਵਾਰੀ ਹੁੰਦਾ ਵੀ ਮਨ ਕਰਦਾ ਹੈ ਕੁਛ ਖਾਣ ਨੂੰ, ਹੁਣ ਕਿਆ ਕੀ ਬਾਜ਼ਾਰ ਜਾਵਾਂਗੇ ਤਿਆਰ ਹੋ ਕੇ। ਜੇ ਤੁਹਾਨੂੰ ਵਧੀਆ ਲੱਗੀ recipe, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਸੌਰੀ।
ਤੁਹਾਡਾ ਮਨ ਹੈ ਤਾਂ ਟਮਾਟੋ ਸੌਸ ਵੀ ਪਾ ਸਕਦੇ ਆ, ਅਤੇ ਮੈਂ ਨਹੀਂ ਪਾਉਂਗੀ ਜੀ, ਮੈਂ ਇਮਲੀ ਦੀ ਖੱਟੀ ਮਿੱਠੀ ਚਟਣੀ ਪਾਈ ਹੈ। ਥੋੜ੍ਹਾ ਜਿਹਾ ਕੁ ਪਾਵਾਂਗੇ ਜੀ ਆਪਾਂ ਕਾਲਾ ਨਮਕ। ਚਾਟ ਮਸਾਲਾ ਵੀ ਆਪਾਂ ਨਹੀਂ ਪਾਇਆ ਜੀ, ਕਿਉਂਕਿ ਜਿਹੜੀ ਪਾਪੜੀ ਆ ਉਹਦੇ ਵਿੱਚ ਵੀ ਨਮਕ ਹੁੰਦਾ ਏ ਅਤੇ ਸੇਵੀਆਂ ਵਿੱਚ ਵੀ, ਨਮਕੀਨ ਭੁਜੀਏ 'ਚ, ਇਸ ਕਰਕੇ ਫਿਰ ਜ਼ਿਆਦਾ ਹੋ ਜਾਏਗਾ ਸਾਰਾ ਕੁਛ, ਆਪਾਂ ਨਹੀਂ ਪਾਇਆ। ਲਓ ਜੀ, ਚਾਟ ਪਾਪੜੀ ਆਪਣੀ ਤਿਆਰ ਹੈ ਜੀ। ਇੰਨੀ ਕੁ ਵੀਡੀਓ ਸੀ ਜੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਤੁਸੀਂ ਬਣਾ ਕੇ ਖਾ ਕੇ ਦੇਖਿਓ ਇੱਦਾਂ ਦੀ recipe. ਜੇ ਵਧੀਆ ਲੱਗੀ ਵੀਡੀਓ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਇੰਨੀ ਕੁ ਵੀਡੀਓ ਸੀ ਜੀ। ਸਤਿ ਸ਼੍ਰੀ ਅਕਾਲ।